ਉਹ ਜੀ ਜੀ ਕਰਤਾ ਹਾਲਤਾ ਗੁੰਨੇ ਰਹਿ ਉਹ ਕੋਨੇ ਕੋਨੇ ਨੂੰ ਹਮ ਤੋਂ ਹਮ ਤੋਂ ਕਰਾਓ ਕਰਾਓ ਤੁਹਾਨੂੰ ਕਿਆ ਹੀ ਨਹੀਂ ਤੁਹ ਰੁਗਿਆ ਨਹੀਂ ਤੋਂ 100 ਆਟੋ ਨੂੰ ਤੋਂ ਕੋਈ ਨਹੀਂ ਆ ਕਿਤੇ ਚਲ ਕੇ ਸਾਰੇ ਆਟੋ ਤੇ ਬਾ ਦੇ ਹਮ ਆ ਜਾ ਮੈਡਮ ਸਾਰੇ ਬਾ ਦੇ ਉਹਨੇ ਲੈ ਕੇ ਆ ਗਏ ਕਾਲੀ ਦਾ ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ ਅਸ ਕੰਮ ਕਰਾਉਂਦੇ ਉਹ ਮਰੋ ਕੀ ਲੜਾਈ ਹੋ ਗਈ ਕਿਹਦੀ ਲੜਾਈ ਹੋ ਗਈ ਕੀਦੀ ਲੜਾਈ ਹੋ ਗਈ ਕਦੀ ਲੜਾਈ ਹੋ ਗਈ ਇਹ ਸੀਨੀਅਰ ਸਰਾਂ ਦੇ ਹੁਕਮ ਦੇ ਮੁਤਾਬਿਕ ਅਈ ਰੇਡ ਕੀਤੀ ਆ ਜਿੱਥੋਂ 6 ਲੜਕੀਆਂ ਤੇ 13 13 ਲੜਕੇ ਬਰਾਮਦ ਹੋਏ ਆ ਸਰ ਕੀ ਨਾਮ ਹੋਟਲ ਦਾ ਜੀ ਹੋਟਲ ਜਨਾਜ਼ ਆਰਐਸ ਹੋਟਲ ਹੈ ਸਰ ਕਿੰਨੀ ਦੇਰ ਤੋਂ ਧੰਦਾ ਚੱਲ ਰਿਹਾ ਹੈ ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਤੇ ਅਸਰਾਂ ਦੇ ਹੁਕਮ ਤਾ ਅਸੀਂ ਰੇਡ ਕੀਤਾ ਤੇ ਜਿੱਥੇ 6 ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਸਰ ਹੁਣ ਕਦੋਂ ਦਾ ਕੋਈ ਮਾਲਕ ਦੇ ਉੱਤੇ ਵੀ ਕੋਈ ਐਫ ਆਈ ਆਰ ਦਰਜ ਹੋਈ ਹੈ ਹਾਂਜੀ ਹਾਂਜੀ ਮਾਲਕ ਦੇ ਵੀ ਦਰਜ ਹੋਈ ਆ ਹਾਂ ਮਾਲਕ ਦਾ ਕੀ ਨਾਮ ਹੈ ਜਿਹੜਾ ਮਾਲਕ ਦਾ ਨਾਮ ਸਾਹਬਾ ਜੀ ਸਰ ਵਿਦੇਸ਼ੀ ਕੁੜੀਆਂ ਜਾਂ ਇੰਡੀਆਂ ਨਹੀਂ ਨਹੀਂ ਇੰਡੀਆਂ ਲੜਕੀਆਂ ਆਇਆ ਕੀ ਕਾਰਵਾਈ ਕੀਤੀ ਕੀ ਸਰ ਹੁਣ ਇਹਨਾਂ ਤੇ ਮਕਦਮਾ ਦਰਜ ਕਰਕੇ ਇਹਨਾਂ ਨੂੰ ਅੱਜ ਹਵਾਲਾ ਚ ਭੇਜਿਆ ਗਿਆ ਇਹ ਸੀਨੀਅਰ ਅਸਰਾਂ ਦੇ ਹੁਕਮ ਦੇ ਮੁਤਾਬਕ ਅਸੀਂ ਰੇਡ ਕੀਤੀ ਆ ਜਿੱਥੋਂ 6 ਲੜਕੀਆਂ ਤੇ 13 13 ਲੜਕੇ ਬਰਾਮਦ ਹੋਏ ਆ ਸਰ ਕੀ ਨਾਮ ਹੋਟਲ ਦਾ ਜੀ ਹੋਟਲ ਦਾ ਨਾਮ ਆ ਆਰਐਸ ਹੋਟਲ ਹੈ ਜੀ ਸਰ ਕਿੰਨੀ ਦੇਰ ਤੋਂ ਇਹ ਧੰਦਾ ਚੱਲ ਰਿਹਾ ਜੀ ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਤੇ ਅਸਰਾਂ ਦੇ ਹੁਕਮ ਮੁਤਾਬਕ ਅਸੀਂ ਰੇਡ ਕੀਤਾ ਤੇ ਜਿੱਥੇ 6 ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਆ ਸਰ ਹੁਣ ਕੱਲਦਾ ਕੋਈ ਮਾਲਕ ਤੇ ਉੱਤੇ ਕੋਈ ਐਫਆਈਆ ਦਰਜ ਹੋਈ ਆ ਹਾਂ ਜੀ ਹਾਂ ਜੀ ਮਾਲਕ ਤੇ ਵੀ ਦਰਜ ਹੋਈ ਆ ਹਾਂ ਮਾਲਕ ਦਾ ਜੀ ਨਾਮ ਹੈ ਜਿਹੜਾ ਮਾਲਕ ਦਾ ਨਾਮ ਸਾਹਬਾ ਜੀ ਸਰ ਵਿਦੇਸ਼ੀ ਕੁੜੀਆਂ ਜਾਂ ਇੰਡੀ ਨੀ ਨੀ ਇੰਡੀਨ ਲੱਗ ਕੇ ਆਇਆ ਕੀ ਕਾਰਵਾਈ ਕੀਤੀ ਜੀ ਸਰ ਉਹਨਾਂ ਦੇ ਮਕਦਮਾ ਦਰਜ ਕਰਕੇ ਇਹਨਾਂ ਨੂੰ ਅੱਜ ਹਵਾਲਾ ਚ ਭੇਜਿਆ ਗਿਆ ਹਵਾਲਾ ਜਿਲ੍ਹੇ ਤੇ ਰੇਡ ਕੀਤੀ ਗਈ ਸੀ ਇਹ ਸੀਨੀਅਰ ਸਰਾਂ ਦੇ ਹੁਕਮ ਦੇ ਮੁਤਾਬਿਕ ਅਸੀਂ ਰੇਡ ਕੀਤੀ ਆ ਜਿੱਥੋਂ 6 ਲੜਕੀਆਂ ਤੇ 13 13 ਲੜਕੇ ਬਰਾਮਦ ਹੋਏ ਆ ਸਰ ਕੀ ਨਾਮ ਹੋਟਲ ਦਾ ਜੀ ਹੋਟਲ ਦਾ ਨਾਮ ਆਰ ਐਸ ਹੋਟਲ ਹੈ ਜੀ ਸਰ ਕਿੰਨੀ ਦੇਰ ਤੋਂ ਧੰਦਾ ਚੱਲ ਰਿਹਾ ਜੀ ਇਹ ਧੰਦਾ ਕਾਫੀ ਦੇਰ ਤੋਂ ਚੱਲ ਰਿਹਾ ਸੀ ਤੇ ਅਸਰਾਂ ਦੇ ਹੁਕਮ ਤਾਉਗਾ ਹੀ ਰੇਡ ਕੀਤਾ ਤੇ ਜਿੱਥੇ 6 ਲੜਕੀਆਂ ਤੇ 13 ਲੜਕੇ ਬਰਾਮਦ ਹੋਏ ਸਰ ਹੁਣ ਕੱਲ ਦਾ ਕੋਈ ਮਾਲਕ ਦੇ ਉੱਤੇ ਕੋਈ ਐਫਆਈਆਰ ਦਰਜ ਹੋਈ ਹੈ ਹਾਂ ਜੀ ਹਾਂ ਜੀ ਮਾਲਕ ਤੇ ਵੀ ਦਰਜ ਹੋਈ ਹੈ ਹਾਂ ਮਾਲਕ ਦਾ ਕੀ ਨਾਮ ਹੈ ਜਿਹੜਾ ਮਾਲਕ ਦਾ ਨਾਮ ਸਾਹਬਾ ਜੀ ਸਰ ਵਿਦੇਸ਼ੀ ਕੁੜੀਆਂ ਜਾਂ ਇੰਡੀਅਨ ਨਹੀਂ ਨਹੀਂ ਇੰਡੀਅਨ ਲੜਕੇ ਆਏ ਕੀ ਕਾਰਵਾਈ ਕੀਤੀ ਜੀ ਸਰ ਉਹਨਾਂ 'ਤੇ ਕਦਮਾ ਦਰਜ ਕਰਕੇ ਇਹਨਾਂ ਨੂੰ ਅੱਜ ਹਵਾਲਾ ਚ ਭੇਜਿਆ ਗਿਆ